ਇਸ ਵੇਲੇ ਦੀ ਜਲੰਧਰ ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਜਲੰਧਰ ਦੇ ਵਿੱਚ ਇੱਕ DSP ਦੀ ਸੁਨਸਾਨ ਇਲਾਕੇ ਦੇ ਵਿੱਚ ਲਾਸ਼ ਮਿਲੀ ਹੈ। ਤੁਹਾਨੂੰ ਦੱਸ ਦਈਏ ਕਿ ਜਲੰਧਰ ਦੇ ਵਿੱਚ ਇੱਕ DSP ਦਲਬੀਰ ਸਿੰਘ, ਜਿਸ ਦੀ ਅੱਜ ਜਲੰਧਰ ਦੇ ਬਸਤੀ ਬਾਵਾ ਖੇਲ ਦੇ ਨਹਿਰ ਦੇ ਕੋਲ ਲਾਸ਼ ਮਿਲੀ ਹੈ।
ਮੇਰਾ ਨਾਮ ਰਣਜੀਤ ਸਿੰਘ ਖੋਜੇਵਾਲ ਹੈ ਜੀ। ਸਰਦਾਰ ਦਲਬੀਰ ਸਿੰਘ ਦਿਓਲ ਸਾਡੇ ਵੱਡੇ ਭਰਾ ਸੀ। ਰਾਤੀ ਪਤਾ ਲੱਗਾ ਕਿ 2 ਵਜੇ ਉਹਨਾਂ ਦੀ ਬੋਡੀ ਆ ਉਹ ਬਸਤੀ ਬਾਬਾ ਖੇਲ ਨਹਿਰ ਦੇ ਲਾਗਿਓਂ ਰੋਡ ਦੇ ਵਿੱਚੋਂ ਬਰਾਮਦ ਹੋਈ ਹੈ ਤੇ ਖੂਨ ਨਾਲ ਲੱਥਪੱਥ ਸੀਗੀ। ਅਸੀਂ ਜਾ ਕੇ ਮੌਕੇ 'ਤੇ ਦੇਖ ਕੇ ਆਏ ਹਾਂ, ਕਾਫੀ ਖੂਨ ਨਾਲ ਲੱਥਪੱਥ ਸੀ। ਹੁਣ ਅਸੀਂ ਮੋਰਚਰੀ ਵਿੱਚ ਵੀ ਬੋਡੀ ਦੇਖੀ ਹੈ, ਸੱਟਾਂ ਦੇ ਨਿਸ਼ਾਨ ਹੈਗੇ ਆ, ਸਿਰ ਪਿੱਛੇ ਵੀ ਹੈਗੇ ਆ, ਮੂੰਹ ਤੇ ਵੀ ਹੈਗੇ ਆ। ਸੋ ਇਹ ਇੱਕ ਤਾਂ ਉਹਨਾਂ ਦਾ ਸਰਕਾਰੀ ਪਿਸਟਲ ਹੈ, ਉਹ ਨਹੀਂ ਹੈਗਾ ਕੋਲ। ਇਹ ਸਾਰਾ ਮਾਮਲਾ ਸ਼ੱਕੀ ਲੱਗਦਾ ਕਿਉਂਕਿ ਉਹਨਾਂ ਨੇ 2 ਵਜੇ ਉੱਧਰ ਨੂੰ ਕੀ ਕਰਨ ਜਾਣਾ ਸੀਗਾ। ਤੇ ਅਸੀਂ ਤਾਂ ਇਹੀ ਪੁਰਜ਼ੋਰ ਮੰਗ ਕਰਦੇ ਹਾਂ ਪ੍ਰਸ਼ਾਸਨ ਦੇ ਕੋਲੋਂ ਵੀ ਉਹ ਇਹਦੀ ਡੂੰਘਾਈ ਨਾਲ ਜਾਂਚ ਕੀਤੀ ਜਾਵੇ, ਕਿਉਂਕਿ ਇੱਕ DSP rank ਸੀ ਔਰ ਹਿੰਦੁਸਤਾਨ ਦਾ ਸਟਾਰ ਸੀ, ਅਰਜਨ ਅਵਾਰਡ ਕਿਸੇ ਨੂੰ ਐਵੇਂ ਨਹੀਂ ਮਿਲ ਜਾਂਦਾ। ਤੇ ਉਹ ਸਾਰੀਆਂ ਗੱਲਾਂ ਨੂੰ ਧਿਆਨ ਰੱਖਦੇ, ਪਰ ਹਾਲੇ ਤੱਕ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਇਹੋ ਜਿਹਾ ਸਹਿਯੋਗ ਨਹੀਂ ਹਾਲੇ ਤੱਕ ਹੋਇਆ ਵੀ ਜਿਹਦੇ ਨਾਲ ਕਿ ਆਪਾਂ ਮਰਕੇ ਨੂੰ ਕੋਈ ਗੱਲ ਸਿਰੇ ਲਾ ਸਕੀਏ। ਉਹ ਸਾਰੇ CCTV ਕੈਮਰੇ ਦੀ ਫੁਟੇਜ ਚੈੱਕ ਕਰਨੀ ਚਾਹੀਦੀ ਹੈ, ਸਾਰੀ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ ਕਿ ਕੀ ਭਾਣਾ ਵਾਪਰਿਆ, ਕਿੱਦਾਂ ਹੋਇਆ, ਕੀ ਨਹੀਂ ਹੋਇਆ। ਸੋ ਹਾਲੇ ਕੁਛ ਨਹੀਂ ਕਹਿਣਾ, ਜਲਦਬਾਜ਼ੀ ਹੈ।
ਤੁਹਾਨੂੰ ਰਾਤ ਕਦੋਂ ਗੱਲ ਹੋਈ ਸੀ, ਉਦੋਂ ਪਤਾ ਲੱਗਾ ਜੀ ਉੱਥੇ ਗਏ ਕਿੱਦਾਂ ਸੀਗੇ, ਕਿ ਇਹਦੇ ਨਾਲ ਗਏ ਸੀ, ਅੱਗੇ ਕਿੱਥੋਂ ਉਤਰੇ ਤੇ ਅੱਗੇ ਕਿੱਦਾਂ ਪਹੁੰਚੇ ਆ?
ਫਰੈਂਡ ਆਏ ਸੀ ਦੋ, ਕਹਿੰਦੇ ਕਿ ਅਸੀਂ ਜਲੰਧਰ ਨਾਲ ਲੈ ਕੇ ਆਏ ਉਹਨਾਂ ਨੂੰ, ਆਪਣੀ ਗੱਡੀ ਉਹਨਾਂ ਦੀ ਹੈ ਨਹੀਂ ਸੀ ਆਪਣੇ ਕੋਲ, ਗਨਮੈਨ ਵੀ ਪੈਂਦੀ ਸੀ। ਸੋ ਉਹ ਬਾਅਦ ਚ ਕਹਿੰਦੇ ਵੀ ਅਸੀਂ ਬੱਸ ਸਟੈਂਡ ਛੱਡਤਾ ਇਹਨਾਂ ਨੂੰ, ਤੇ ਉਹ ਤੋਂ ਬਾਅਦ ਚ ਬੱਸ ਸਟੈਂਡ ਤੋਂ ਬਸਤੀ ਬਾਬਾ ਖੇਲ ਕਿੱਦਾਂ ਗਏ ਆ, ਉਹ ਸਾਰਾ ਇਹ ਸ਼ੱਕੀ ਮਾਮਲਾ।
ਹਾਂਜੀ, ਇੱਕ ਆਪਣੇ ਦੱਸੋ ਜਿਹੜੇ ਕਪੂਰਥਲਾ ਰੋਡ ਤੇ ਘਰ ਹੈਗਾ ਉਹਨਾਂ ਦਾ ਤੇ ਆਪਣੇ ਜਿਹੜੇ ਬਸਤੀ ਬਾਬਾ ਖੇਲ ਉਹ ਹੈ, ਤੇ ਮਤਲਬ ਉੱਧਰ ਜਾ ਸਕਦੇ ਸੀਗੇ ਜਾਂ ਫਿਰ ਕੋਈ ਵਾਕਿੰਗ ਦਾ ਕੋਈ ਦੱਸ ਘੰਟੇ?
ਕਪੂਰਥਲਾ ਰੋਡ ਨੂੰ ਜਾ ਸਕਦੇ ਮੰਨਦੇ ਹਾਂ, ਪਰ ਜਦੋਂ ਰਾਈਟ ਸਾਈਡ ਨੂੰ ਆਪਾਂ ਬਲਟਨ ਪਾਰਕ ਨੂੰ ਮੁੜਦੇ ਨਹਿਰ ਨਹਿਰ, ਉੱਥੇ ਜਾਣ ਦੀ ਕੋਈ ਤੁਕ ਨਹੀਂ ਬਣਦੀ ਕਿਉਂਕਿ ਪੈਦਲ ਚੱਲਦੇ ਨਹੀਂ ਸੀ ਜ਼ਿਆਦਾ।
ਹਾਂਜੀ ਸਰ, ਇਹ ਕਿਹੜੇ DSP ਸਾਹਿਬ ਦਾ ਐਕਸੀਡੈਂਟ ਹੋਇਆ, ਕੀ ਮਾਮਲਾ ਕੀ ਹੈ?
ਇਹ 31 ਦਸੰਬਰ ਦੀ ਮਿਡ ਨਾਈਟ ਨੂੰ ਜਿਹੜਾ ਹੈਗਾ ਸਵੇਰੇ 1:30-2 ਕੁ ਵਜੇ ਦੇ ਕਰੀਬ ਦੀ ਗੱਲ ਹੈ। ਸਾਡੇ ਥਾਣਾ ਡਿਵੀਜ਼ਨ ਨੰਬਰ 2 ਦੇ ASC duty ਅਫਸਰ ਸੀ, ਉਹਨੂੰ ਇਤਲਾਹ ਮਿਲੀ ਸੀ ਵੀ ਇਸ ਤਰ੍ਹਾਂ ਕੋਈ ਬੋਡੀ ਬਸਤੀ ਬਾਬਾ ਖੇਲ ਜਿਹੜਾ ਹੈਗਾ ਪੁਲ ਸੁਭਾ ਉਹਦੇ ਨੇੜੇ ਪਈ ਹੈ। ਸੋ ਉੱਥੇ ਜਾ ਕੇ ਚੈੱਕ ਕੀਤਾ ਗਿਆ। ਜਦੋਂ ਮੌਕੇ ਤੇ ਡਿਊਟੀ ਅਫਸਰ ਪਹੁੰਚਿਆ ਤਾਂ SHO ਜਾ ਕੇ ਚੈੱਕ ਕੀਤਾ ਤਾਂ ਉਹਦੇ ਵਿੱਚ ਕੋਈ ਹੈਡ ਇੰਜਰੀ ਜਿਹੜੀ ਹੈਗੀ ਆ ਉਹਨਾਂ ਦੇ ਸਿਰ ਤੇ ਸੀ। ਸੋ ਇਸ ਸੰਬੰਧੀ ਡਿਟੇਲ ਅਸੀਂ ਪੜਤਾਲ ਕਰ ਰਹੇ ਹਾਂ ਵੀ ਇਹ ਕੀ ਕਾਰਨ ਕੀ ਹੈ, ਇਹਦੀ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਸਰ, ਕੀ ਨਾਮ ਹੈ ਤੇ ਕਿੱਥੇ ਪੋਸਟਡ ਸੀ?
ਇਹ ਦਲਬੀਰ ਸਿੰਘ DSP ਸੀਗੇ, IRB ਰੱਡਾ ਕੋਠੀ ਪੋਸਟਡ ਸੀ।
ਸਰ, ਇਹ ਪਤਾ ਲੱਗਿਆ ਕਿਸ ਹਾਲਾਤ ਦੇ ਵਿੱਚ ਜਾਂ ਐਕਸੀਡੈਂਟ ਹੋਇਆ ਜਾਂ ਕਿਸੇ ਨੇ ਮਾਰਿਆ?
ਤਾਂ this is the part of investigation.
ਜੀ।
ਤੇ ਉਹ ਹੁਣ ਚੈੱਕ ਕਰ ਰਹੇ ਹਾਂ ਅਸੀਂ ਸਾਰਾ ਪਤਾ ਵੀ ਇਹ ਕੀ ਕਾਰਨ ਕੀ ਹੈ, ਵੀ ਐਕਸੀਡੈਂਟ ਕਾਰਨ ਹੈ ਜਾਂ ਕੋਈ ਹੋਰ ਰੀਜ਼ਨ ਹੈ, ਵੈਰੀਫਾਈ।
ਕਿੱਦਾਂ ਐਕਸੀਡੈਂਟ ਹੁੰਦਾ, ਗੱਡੀ ਵੱਜਦੀ ਹੈ, ਗੱਡੀ ਤੋੜ ਟੁੱਟੀ ਜਾਂਦੀ ਹੈ, ਐਦਾਂ ਦੇ ਲੱਗਦਾ ਤੁਹਾਨੂੰ ਲੱਗਦਾ ਕੋਈ ਸ਼ਰਾਰਤੀ ਅਨਸਰ ਵੱਲੋਂ ਕੋਈ?
ਨਹੀਂ, ਫਿਲਹਾਲ ਅਸੀਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਜਿਹੜੀ ਬਾਡੀ ਜੇ ਇਕੱਲਾ ਉਹਨਾਂ ਦੀ ਬਾਡੀ ਦੇ ਨੇੜੇ ਕੋਈ ਹੋਰ ਵਹੀਕਲ ਜਾਂ ਕੋਈ ਹੋਰ ਕੋਈ ਚੀਜ਼ ਨਹੀਂ ਸੀ, ਲੇਕਿਨ ਇਹ ਹੁਣ ਤਰੀਕੇ ਤੋਂ ਫਾਈਂਡ ਆਊਟ ਕਰ ਰਹੇ ਹਾਂ ਅਸੀਂ।
ਸਰ, ਜਲੰਧਰ ਦੇ ਰਹਿਣ ਵਾਲੇ ਸੀ?
ਆ ਨਾਲ ਹੀ ਪਿੰਡ ਹੈ, ਬਸਤੀ ਬਾਬਾ ਖਾਨ ਦਾ ਨਾਲ ਹੀ ਪਿੰਡ ਹੈਗਾ ਇਹਨਾਂ ਦਾ, ਨੇੜੇ ਉਹ ਸਾਈਡ ਹੀ ਰਹਿੰਦੇ ਨੇ।
ਫੈਮਿਲੀ ਨਾਲ ਕੋਈ ਗੱਲ ਹੋਈ ਕਿ ਰਾਤੀ ਕੀ ਕਹਿ ਕੇ ਨਿਕਲੇ ਸੀ ਜਾਂ ਕੁਛ ਏਦਾਂ?
ਨਹੀਂ, ਫੈਮਿਲੀ ਨਾਲ ਜੇ ਕੋਈ ਰਾਬਤਾ ਨਹੀਂ ਕਹਿ ਹੋ ਸਕਿਆ, ਸੋ ਫਰਦਰ ਜਿਹੜਾ ਹੈਗਾ ਅਸੀਂ ਪੜਤਾਲ ਕਰ ਰਹੇ ਹਾਂ।
ਉੱਥੇ ਕੋਈ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੁਝ ਆਇਆ ਹੋਵੇ?
ਸੀਸੀਟੀਵੀ ਕੈਮਰੇ ਅਸੀਂ ਚੈੱਕ ਕਰਵਾ ਰਹੇ ਹਾਂ।